ਵੱਡੀ ਖਬਰ। ਓਵਲ ਟੈਸਟ ਦਿਨ ਚੌਥਾ, ਇੰਗਲੈਂਡ 339.6, ਭਾਰਤ ਨੂੰ ਜਿੱਤ ਲਈ ਚਾਰ ਵਿਕਟਾਂ ਦੀ ਲੋੜ ਹੈ। ਲੰਡਨ, 4 ਅਗਸਤ। ਭਾਰਤ ਅਤੇ ਇੰਗਲੈਂਡ ਵਿਚਕਾਰ ਕੈਨਿੰਗਟਨ ਓਵਲ ਵਿਖੇ ਖੇਡੇ ਜਾ ਰਹੇ ਪੰਜਵੇਂ ਅਤੇ ਆਖ਼ਰੀ ਟੈਸਟ ਮੈਚ ਵਿੱਚ ਚੌਥੇ ਦਿਨ ਦਾ ਖੇਡ ਬਹੁਤ ਹੀ ਰੋਮਾਂਚਕ ਮੋੜ 'ਤੇ ਸਮਾਪਤ ਹੋਇਆ ਹੈ। ਦਿਨ ਦੀ ਖੇਡ ਖ਼ਤਮ ਹੋਣ ਤੱਕ ਇੰਗਲੈਂਡ ਨੇ ਛੇ ਵਿਕਟਾਂ 'ਤੇ 339 ਦੌੜਾਂ ਬਣਾ ਲਈਆਂ ਹਨ। ਖਰਾਬ ਰੋਸ਼ਨੀ ਅਤੇ ਫਿਰ ਮੀਂਹ ਕਾਰਨ ਦਿਨ ਦੀ ਖੇਡ ਸਮੇਂ ਤੋਂ ਪਹਿਲਾਂ ਖ਼ਤਮ ਹੋ ਗਈ। ਹੁਣ ਇੰਗਲੈਂਡ ਨੂੰ ਜਿੱਤ ਲਈ ਸਿਰਫ਼ 35 ਦੌੜਾਂ ਅਤੇ ਭਾਰਤ ਨੂੰ ਵਿਕਟਾਂ ਦੀ ਲੋੜ ਹੈ। ਦਿਨ ਦੀ ਖੇਡ ਜਲਦੀ ਰੋਕ ਦਿੱਤੀ ਗਈ ਜਦੋਂ ਜੈਮੀ ਸਮਿਥ 0.2 ਦੌੜਾਂ ਅਤੇ ਜੇਮੀ ਓਵਰਟਨ ਬਿਨਾਂ ਖਾਤਾ ਖੋਲ੍ਹੇ ਕ੍ਰੀਜ਼ 'ਤੇ ਸਨ। ਇਸ ਤੋਂ ਪਹਿਲਾਂ ਭਾਰਤੀ ਗੇਂਦਬਾਜ਼ਾਂ ਨੇ ਸ਼ਾਨਦਾਰ ਵਾਪਸੀ ਕੀਤੀ ਅਤੇ ਇੰਗਲੈਂਡ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਜਲਦੀ ਲੈ ਲਈਆਂ, ਜਿਸ ਨਾਲ ਮੈਚ ਵਾਪਸ ਸੰਤੁਲਨ ਵਿੱਚ ਆ ਗਿਆ। ਇੰਗਲੈਂਡ ਨੇ ਚੌਥੇ ਦਿਨ 50/1 ਤੋਂ ਅੱਗੇ ਖੇਡਣਾ ਸ਼ੁਰੂ ਕੀਤਾ ਅਤੇ ਜਿੱਤ ਵਿੱਚ 224 ਦੌੜਾਂ ਦੀ ਲੋੜ ਸੀ। ਹਾਲਾਂਕਿ ਭਾਰਤ ਨੂੰ ਦਿਨ ਦੇ ਸ਼ੁਰੂ ਵਿੱਚ ਸਫਲਤਾ ਮਿਲੀ ਜਦੋਂ ਬੈਨ ਡਕੇਟ ਅਤੇ ਓਲੀ ਪੋਪ ਨੂੰ ਕ੍ਰਮਵਾਰ ਪ੍ਰਸਿੱਧ ਕ੍ਰਿਸ਼ਨਾ ਅਤੇ ਮੁਹੰਮਦ ਸਿਰਾਜ ਨੇ ਪੈਵੇਲੀਅਨ ਭੇਜਿਆ ਤੇ ਤਿੰਨ ਵਿਕਟਾਂ ਡਿੱਗਣ ਤੋਂ ਬਾਅਦ ਜੋ ਰੂਟ ਅਤੇ ਹੈਰੀ ਬਰੂਕ ਨੇ ਇੰਗਲੈਂਡ ਦੀ ਪਾਰੀ ਦੀ ਕਮਾਨ ਸੰਭਾਲੀ। ਦੋਵਾਂ ਵਿਚਾਲੇ 195 ਦੌੜਾਂ ਦੀ ਸਾਂਝੇਦਾਰੀ ਨੇ ਭਾਰਤ ਨੂੰ ਬੈਕਫੁੱਟ 'ਤੇ ਪਾ ਦਿੱਤਾ। ਬਰੂਕ ਨੇ 113 ਦੀ ਸਟਰਾਈਕ ਰੇਟ ਨਾਲ 111 ਦੌੜਾਂ ਦੀ ਤੇਜ਼ ਪਾਰੀ ਖੇਡੀ, ਜਦੋਂ ਕਿ ਜੋ ਰੂਟ ਨੇ ਵੀ ਸਬਰ ਅਤੇ ਤਜਰਬੇ ਨਾਲ ਖੇਡਦੇ ਹੋਏ ਆਪਣਾ ਸੈਂਕੜਾ ਪੂਰਾ ਕੀਤਾ। 301 ਦੇ ਸਕੋਰ 'ਤੇ ਬਰੂਕ ਦੇ ਆਊਟ ਹੋਣ ਤੋਂ ਬਾਅਦ ਇੰਗਲੈਂਡ ਦੀ ਪਾਰੀ ਲੜਖੜਾਂਦਾ ਸੀ। ਧੰਨਵਾਦ।